ਇੱਕ ਨਾ ਜਿਹੜੇ ਜਿਹੜੇ ਆਪਣੇ ਬੰਦੇ ਕਹਿੰਦੇ ਸੀ ਵੀ ਸਾਡਾ ਨਾਮ ਲੈ ਦਿਓ ਬਲੌਗ ਦੇ ਵਿੱਚ, ਤੁਸੀਂ ਆਪੋ ਆਪਣਾ ਨਾਮ ਬਲੌਗ ਦੇ ਵਿੱਚ ਲਿਖ ਦਿਓ ਕਮੈਂਟ ਦੇ ਵਿੱਚ, ਤੇ ਆਪਾਂ ਅਗਲੇ ਬਲੌਗ ਦੇ ਵਿੱਚ ਰੀਡ ਕਰਾਂਗੇ। ਸਾਰੇ ਜਾਣੇ ਫਟਾਫਟ ਆਪਣਾ ਆਪਣਾ ਨਾਮ ਲਿਖ ਦਿਓ ਤੇ ਆਪਾਂ ਅਗਲੇ ਬਲੌਗ ਦੇ ਵਿੱਚ ਸਾਰਿਆਂ ਦਾ ਨਾਮ ਬੋਲ ਦਿਆਂਗੇ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਸੀਂ ਆਪਣੇ ਕੁੰਡਲ ਵਾਸਤੇ
ਇਹ ਕਿੱਦਾਂ ਕਰਵਾਵਾਂ ਸੈੱਟ? ਇਹ ਪਾਰਲਰ ਕੋ ਜਾਣਾ ਪੈਣਾ, ਵਾਲ ਸਟੇਟ ਕਰਨ ਵਾਲਿਆਂ ਕੋ।
ਮੰਮੀ ਸਾਡੀ ਦਾ ਕੁੰਡਲ ਵਾਸ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। I hope ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਅੱਜ ਦਾ ਆਪਾਂ ਵਲੌਗ ਕਰਦੇ ਹਾਂ ਆਪਣੇ ਘਰ ਤੋਂ ਸਟਾਰਟ, ਕਿਉਂਕਿ ਤੁਹਾਨੂੰ ਵੀ ਜਿੱਦਾਂ ਪਤਾ ਸੀਗਾ ਕਿ ਆਪਾਂ ਗਏ ਹੋਏ ਸੀਗੇ ਬਾਬਾ ਜੀ ਦੇ ਤੇ ਬਹੁਤ ਸੋਹਣੇ ਦਰਸ਼ਨ ਹੋਏ ਤੇ ਬਹੁਤ ਵਧੀਆ ਸਫ਼ਰ ਹੋਇਆ, ਆਇਆ ਗਿਆ ਸਫ਼ਰ ਬਹੁਤ ਵਧੀਆ। ਆਪਾਂ ਗਏ ਵੀ ਬੜੇ ਵਧੀਆ, ਆਏ ਵੀ ਬੜੇ ਵਧੀਆ, ਤਿੰਨ ਦਿਨ ਲਗਾ ਕੇ ਆਏ ਆ।
ਆਏ ਵੀ ਵਧੀਆ।
ਸੋ ਵਧੀਆ
ਆ ਹੁਣ ਰਾ ਰਾਤੀ ਪਾਇਆ ਸੀ ਕੂਲਰ 'ਚ ਪਾਣੀ, ਹੁਣ ਹੋ ਗਿਆ ਬਹੁਤ ਜ਼ਿਆਦਾ ਗਰਮ, ਉਹ ਅਸੀਂ ਕੱਢਤਾ।
ਆਪਣੇ ਲਈ ਵਧੀਆ ਹੀ ਸੀ। ਆਹ ਮੂਮੈਂਟ ਜਿਹੜਾ ਸੀਗਾ ਉਹ ਸਾਡੇ ਲਈ ਯਾਦਗਾਰ ਮੂਮੈਂਟ ਸੀਗਾ। ਹਾਂ, ਬਹੁਤ ਜ਼ਿਆਦਾ ਗਰਮ ਹੋ ਗਿਆ, ਉਹ ਹੀ ਪਾਣੀ ਕੱਢ ਦਿੱਤਾ।
ਹੁਣ ਅਸੀਂ ਤਾਜ਼ਾ ਪਾਣੀ ਪਾ ਕੇ ਫੇਰ ਕੂਲਰ ਦੀ ਸਪਲਾਈ ਸ਼ੁਰੂ ਕਰਨ ਲੱਗੇ ਹਾਂ
ਹਾਂਜੀ,
ਕਹਿੰਦੇ
ਕਿ ਸਾਡਾ ਕੂਲਰ ਜਿਹੜਾ ਆ ਠੰਡਾ ਹੋ ਜਾਵੇ।
ਟੀਵੀ ਲਾ ਦਵਾਂ? ਟੀਵੀ
ਗਰਮੀ ਬਹੁਤ ਆ ਸਾਡੇ ਇੱਥੇ, ਇੰਨੀ ਕੁ ਗਰਮੀ ਹੈ ਸਾਰੇ ਤੁਸੀਂ ਦੇਖ ਸਕਦੇ ਕਿੱਡਾ ਖੁੱਲਾ ਵਿਹੜਾ ਵੀ, ਇੱਥੇ ਤਾਂ ਸੇਕ ਹੀ ਸੇਕ ਆ।
ਬਹੁਤ ਜ਼ਿਆਦਾ ਗਰਮੀ ਹੋ ਚੁੱਕੀ ਆ, ਬਹੁਤ ਜ਼ਿਆਦਾ,
ਪਰ ਸਾਨੂੰ ਕੋਈ ਦਰਖਤ ਦੀ ਸੰਭਾਵਨਾ ਸੁਭਾਵਨਾ ਨਹੀਂ ਹੈਗੀ, ਦਰਖਤ ਹੈ ਨਹੀਂ ਇੱਥੇ ਕੋਈ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਔਖਾ। ਸਾਨੂੰ ਦਰਖਤ ਦੀ ਵੀ ਕਿਸੇ ਦੀ ਸੰਭਾਵਨਾ ਨਹੀਂ ਹੈਗੀ। ਸੋ ਆਏ ਅਸੀਂ ਹੁਣ ਏਦਾਂ ਕਰਿਆ ਕਰਾਂਗੇ।
ਕਿਉਂਕਿ ਸਾਨੂੰ ਸਹਾਰਾ ਹੈ ਕੂ- ਕੂ- ਕੂਲਰ ਦਾ ਹੀ ਆ ਹੁਣ ਮਾੜੇ ਮੋਟੇ।
ਹਾਂ, ਸਾਨੂੰ ਕੂਲਰ ਦਾ।
ਆਹ ਜਿਹੜੇ ਮੇਰੇ ਕੁੰਡਲ ਵਾਲ ਆ, ਇਹਨਾਂ ਨੂੰ ਜਾਣਾ ਉਹ ਤੁਹਾਡੀ ਗੱ- ਗੱਡੀ ਦੀ ਸਾਈਡ।
ਮੈਂ ਕੀ ਕਹਿੰਦੀ ਆ, ਅੱਜ ਗੱਲ ਸੁਣੋ ਮੜੀ। ਆਇਓ ਤੁਹਾਨੂੰ ਆਪਾਂ ਦਿਖਾਉਂਦੇ ਆ। ਕੂਲਰ ਇੱਥੇ ਲੈ ਕੇ ਆਵਾਂਗੇ, ਪਹਿਲਾਂ ਉਹਨੂੰ ਇੱਥੇ ਪਾਣੀ ਪਾਵਾਂਗੇ, ਫਿਰ ਕੂਲਰ ਨੂੰ ਧੋ ਕੇ ਉਹ ਕਮਰੇ ਤੱਕ ਲੈ ਕੇ ਜਾਵਾਂਗੇ। ਸੋ ਹੁਣ ਸਾਡਾ ਦਿਲ ਕਰਦਾ ਸੀ ਕਿ ਅਸੀਂ ਕੂਲਰ ਦੀ ਹਵਾ ਵੀ ਲੈ ਲਈਏ। ਵੇਖੋ, ਮੈਂ ਕਹਿੰਦੀ ਬਾਹਰ ਹੀ ਇਹਨੂੰ ਇੱਥੇ ਬਾਹਰ ਰੱਖ ਕੇ ਕਰੀਏ। ਪਹਿਲਾਂ ਕੰਮ ਇਹਨੂੰ ਕਰੋ।
ਇੰਨੀ ਧੁੱਪ ਆ ਪ੍ਰੀਤੀ, ਬਾਹਰ ਕਿੱਥੇ ਨੇ ਉਹ ਕਰਨਾ? ਆਏ ਯਾਰ, ਖੋਲ ਯਾਰ ਇਹਨੂੰ। ਤੁਸੀਂ ਪੈਕ ਕਦੇ ਕਰ ਦਿੰਦੇ?
ਧਿਆਨ।
ਰਾਤ ਹੀ ਲਾਇਆ, ਸਵੇਰੇ ਫੇਰ ਪੈਕ ਕਰਤਾ।
ਓਏ ਓਏ ਓਏ, ਨਹੀਂ ਨਹੀਂ, ਏਦਾਂ ਹੀ ਕਰਨਾ ਪੈਣਾ ਏ, ਕਿਉਂਕਿ ਪਤਾ ਨਹੀਂ ਹੁੰਦਾ ਨਾ ਉਹਦਾ। ਇੱਧਰੋਂ ਲਾਓ, ਉਧਰੋਂ ਲਾਓ ਤੁਸੀਂ। ਬੈਠੇ ਆ। ਆਹ ਦੇ ਏਦਾਂ, ਆਹ ਦੇਖੋ, ਏਦਾਂ ਹੋਇਆ ਕਰਨਾ ਇੱਥੇ।
ਇਹਨੂੰ ਫੇਰ ਪਾਣੀ ਉੱਪਰ ਦੀ ਇਹਦੇ ਗੱਤਾ ਚਾੜਤਾ ਸੀ ਪਾਣੀ ਪਾ ਕੇ ਕੂਲਰ 'ਚ।
ਹੋਰ
ਲੈ ਲੈ ਪਾਣੀ ਪਾਣੀ ਕੂਲਰ 'ਚ
ਦਿਮਾਗ ਖਰਾਬ ਇਹਦਾ ਮੰਮੀ।
ਏਦਾਂ ਕਰੋ ਨਾ ਬਿਲਕੁਲ ਸਾਈਡ ਨੂੰ।
ਪਾਓ, ਫੇਰ ਗੱਤਾ ਚਾੜ ਦਿੱਤਾ ਸੀ। ਦੱਸ ਚੱਲ
ਗੱਡੀ 'ਚ ਵੱਜ ਜਾਣਾ ਉਧਰੋਂ।
ਤੁਹਾਨੂੰ
ਉਹ ਵੇਖੋ, ਆਹੋ ਦੂਜੀ ਤਰ੍ਹਾਂ ਕਰ ਘੁਮਾ ਲਾ।
ਛਿੱਲ ਹੋ ਜਾਣੀ ਸਾਰੀ।
ਮੈਂ ਵੀ ਇਹਨਾਂ ਨੂੰ ਏਦਾਂ ਹੀ ਕਹਿੰਦੀ, ਏਦਾਂ
ਨਹੀਂ ਘੁੰਮਣਾ ਵੀ, ਵਿੱਚ ਨਹੀਂ ਵੱਜਣਾ ਉਹਦੇ।
ਨਹੀਂ
ਤੇ ਹੁਣ ਮੰਮੀ ਕੀ ਆ ਆ ਦੇਖੋ ਤਾਂ, ਹੁਣ ਏਦਾਂ ਇਹਨੂੰ ਮੈਂ ਘੁਮਾਊਂਗਾ ਤੇ ਉਧਰੋਂ ਵੱਜੂਗਾ ਵਿੱਚ।
ਏਦਾਂ ਕਰ ਲੈਣਾ ਸੀ।
ਪਹਿਲਾਂ
ਆਹ ਦੇ ਇੱਥੋਂ ਰੰਗ ਜਿਹਾ ਫੇਟ ਹੋਇਆ ਇੱਥੇ।
ਆਹੋ ਇੱਥੋਂ ਹੀ
ਵੱਜ ਗਈ ਯਾਰ ਗੱਡੀ। ਦੇਖਿਆ ਮੈਂ ਕਹੀ ਵੀ ਜਾਂਦਾ ਗੱਡੀ 'ਚ ਵੱਜੀ ਜਾਣਾ ਆ, ਫਿਰ ਵਾਰ-ਵਾਰ ਉਹੀ ਕੰਮ
ਵਿਕਰਮ ਨੂੰ ਅਲਮਾਰੀ ਦਿਖਾ, ਐਨੂੰ ਕਰ ਇਹਨੂੰ। ਆ ਦੇਖੋ ਏਦਾਂ ਘੁਮਾਉਣਾ ਸੀ ਇਹਨੂੰ।
ਹੈ।
ਚੱਲ
ਹੱਸ ਪਿਆ। ਵਾਓ,
ਚਲੋ ਨਨ ਫਿਰ ਏਦਾਂ ਚੱਪਲ ਪਾ ਮੁੰਡੇ ਦੇ।
ਚੱਪਲ ਪਾ ਕੇ।
ਹੈ ਹੀ ਨਹੀਂ, ਉਹ ਪਾਉਂਦਾ ਹੀ ਨਹੀਂ ਚੱਪਲ ਉਹ। ਚਲੋ ਬਾਬਾ, ਗਰਮੀ ਬਹੁਤ ਆ, ਬਚ ਕੇ ਰਹੋ, ਬਚ ਕੇ ਗਰਮੀ ਤੋਂ। ਹੈ ਬਿੱਕੂ, ਇਸ ਟਾਈਮ ਹੀ ਇੰਨੀ ਗਰਮੀ ਹੋ ਗਈ ਆ ਤਾਂ ਗਾਂਹ ਕੀ ਬਣੂਗਾ?
ਹਾਂ ਦੇਖ ਤਾਂ ਕੀ ਬੰਦਾ ਪਿਆ।
ਨਹੀਂ, ਪਹਿਲਾਂ ਉੱਥੇ ਲੈ ਕੇ ਚੱਲੋ, ਪਾਣੀ ਉੱਥੇ ਪਾਉਣਾ ਪੈਣਾ ਹੈ। ਇੰਨੀ ਗਰਮੀ ਹੋਣੀ ਇੰਨੀ ਹੋ ਚੁੱਕੀ ਆ ਤੇ ਬਾਅਦ ਚੋਂ ਕੀ ਹਾਲ ਹੋਊਗਾ? ਬਹੁਤ ਮੰਦਾ ਹਾਲ ਆ।
ਓਏ ਹੋਏ ਹੋਏ।
ਹੈਂ, ਅਸੀਂ ਤਾਂ ਕੱਪੜੇ ਵੀ ਬਿੱਕੂ ਸ਼ਾਮਾਂ ਨੂੰ ਧੋਣੇ ਆ।
ਨਹੀਂ, ਆਪਣੀ ਵਾਲੀ ਤੁਹਾਨੂੰ ਭਰਨਾ ਪਿਆ ਤੇ ਬਾ- ਇੱਥੇ ਤੇ ਮੇਰੀ ਵਾਲੀ ਰਾਤੀ ਬਾਲਟੀਆਂ ਉੱਥੇ ਚਕਾਈਆਂ।
ਮੇਰੀ ਗੱਲ ਸੁਣ ਲਓ।
ਹਾਂ ਮੰਮੀ, ਮੁੰਡੇ ਦੇ ਲੱਗਾ ਸੀ ਬੱਜੀਆਂ ਪੱਟ ਗਿਆ, ਉਹ ਡਰ ਗਿਆ।
ਮਨਵੀਰ ਐਨੂੰ ਆ। ਇੱਥੇ ਪਾਣੀ ਫੇਰ ਪਾਉਣਾ, ਉੱਥੇ ਰੱਖ ਕੇ ਪਾਉਣਾ ਸੀਗਾ।
ਆਹੋ, ਆਪਣੀ ਵਾਲੀ ਉਹੀ ਤੈਨੂੰ ਦੱਸਣ ਦਿਆ ਮੈਂ ਕਿਹਾ ਆਪਣੀ ਵਾਲੀ।
ਦੋ ਕੁ ਪਾ ਲਾ ਟੱਪ ਤੇ ਦੋ ਕੁ ਮੈਂ ਉੱਥੇ ਪਾ ਦੂੰਗੀ ਆਪੇ।
ਨਹੀਂ, ਸਾਰੇ ਕਰਨੇ
ਸਾਰਾ ਫਿਰ ਲਿਜਾਣਾ ਔਖਾ ਹੋ ਜਾਣਾ ਭਾਰਾ।
ਨਹੀਂ ਚੱਲ ਜਾਣਾ। ਵਿੱਚ ਕੀ ਆ ਯਾਰ?
ਕੀ
ਆ ਮੋਟਰ ਤੇ ਜਾਣਾ, ਮੋਟਰ ਖਰਾਬ ਹੋ ਜਾਣੀ ਇਹਦੀ।
ਬੰਦ ਆ।
ਆ ਕਚਰਾ ਆਇਆ ਵਿੱਚ
ਉਹ ਹਵਾ ਮੈਨੂੰ ਲੱਗਦਾ ਹਵਾ ਨਾ ਪਿਆ ਘੱਟਾ।
ਬਰਫ਼ ਦੇ ਡੋਂਗੇ ਬਿੱਕੂ, ਬਰਫ਼ ਦੇ ਡੋਂਗੇ ਕੱਢ ਕੇ ਲਿਆਵਾਂ?
ਛੱਟੇ ਚ ਦੋ ਹੋਰ
ਬਰਫ਼ ਦੇ ਡੋਂਗੇ ਕੱਢ ਕੇ।
ਨਾਲੇ ਤਾਜ਼ਾ ਲੈ ਆ।
ਰਾਤੀ ਕਿਹਨੇ ਪਾਈ ਜਿਹਨੇ
ਹੁਣ ਆਪਾਂ ਬਰਫ਼ ਦੇ ਡੋਂਗੇ ਵੀ ਕੱਢੀਏ। ਕੀ ਮੰਨੂ? ਕੀ ਕੀ ਮੰਨੂ, ਆਪਾਂ ਕੂਲਰ ਦੀ ਹਵਾ ਲੈਣੀ, ਠੀਕ ਆ? ਹਾਏ, ਗਰਮੀ ਦੇ ਨਾਲ ਤਾਂ ਅੱਤ ਚੱਕੀ ਬੈਠੀ। ਕੀ ਟਾਫੀ? ਟਾਫੀ ਪਾਪਾ ਕੋਲ ਜਾ ਲੈਣਾ, ਜਾਂ ਪਾਪਾ ਕੋਲ ਲੈਣਾ। ਮੈਨੂੰ ਟੌਫੀਆਂ ਚਾਹੀਦੀਆਂ, ਟੌਫੀਆਂ ਹੈ ਨਹੀਂ, ਖਤਮ ਹੋ ਗਈਆਂ ਨੇ। ਚੱਕੋ, ਆ ਸਾਡੇ ਦੋ ਬਰਫ਼ ਦੇ ਡੋਂਗੇ, ਇਹ ਹੁਣ ਲੈ ਕੇ ਜਾਵਾਂਗੇ ਬਾਹਰ। ਓਏ ਹੋਏ, ਚੱਕੋ, ਰੱਖੋ ਵੀ।
ਭਾਈ ਸਾਫ ਪਾਣੀ ਆ ਮੇਰੇ ਪੁੱਤ ਆ ਦੇ।
ਵਾਓ,
ਵਾਓ, ਜਾ ਕਿਚਨ 'ਚ ਰੱਖਿਓ ਮੈਨੂੰ।
ਆ ਫੜੋ ਮੇਰਾ ਪੁੱਤ,
ਜਾ ਰੱਖ ਰਸੋਈ ਚ।
ਆ ਵੀ ਲੈ ਜਾ,
ਆ ਵੀ ਲੈ ਜਾ ਪੁੱਤ,
ਆ ਲੈ ਮੇਰਾ, ਆ ਲੈ, ਦੋਨੇ ਰੱਖ ਕੇ
ਆ ਵੀ ਲੈ ਜਾਓ।
ਆ ਵੀ ਲੈ ਜਾਓ, ਦੋਨੇ ਰੱਖਿਓ। ਸਿਆਣਾ ਬੱਚਾ ਸਾਡਾ ਇਹ।
ਰਸੋਈ ਚ।
ਇਹ ਸੋਹਣਾ ਮੁੰਡਾ ਸਾਡਾ।
ਇਹ ਚ ਪਾ।
ਪਾਣੀ ਕਿੰਨਾ ਕੁ ਭਰਿਆ ਗਿਆ? ਵੇਖੋ ਧਿਆਨ ਨਾਲ।
ਚਾਰ ਤਾਂ ਹੁਣ ਕਾਫੀ ਬਸ।
ਹਾਂਜੀ।
ਬਸ ਅੱਧਾ ਕੋ
ਹੋਰ
ਬਾਕੀ ਹੋਰ ਪਾ ਦਿੰਦੀ ਪਾਣੀ। ਕਿੱਦਾਂ ਚੱਕਣਾ ਉਹਨੇ? ਉਹ ਪੰਪ ਜਿੱਕਰ ਤਾਂ ਗਿਆ ਨਹੀਂ।
ਪੰਪ ਤੱਕ ਥੋੜਾ ਜਾਣਾ ਹੈ ਇਦਾਂ, ਉਹ ਉੱਥੇ ਤੱਕ ਜਾਣਾ ਬਿੱਕੂ।
ਪੰਪ ਤਾਂ ਹੀ ਨਹੀਂ। ਉਹ ਨਹੀਂ ਭਰਾਵਾ, ਉਹ ਨਹੀਂ ਭਰਾਵਾ,
ਉਹ ਚਿੱਟੇ ਜਿਹੇ ਦਾ ਕਰ।
ਹਾਂ ਨੇ
ਉਹ ਤਾਂ ਲੈਵਲ ਹੈ ਦੱਸਣ। ਰਾਤੀ ਕਿੱਦਾਂ ਦੱਸਿਆ ਸੀ? ਰਾਤੀ ਵੀ ਤਾਂ ਨਹੀਂ ਪਾਇਆ।
ਥੋੜਾ ਹੋਰ ਪਾ ਲੈਂਦੇ ਆ, ਭਰੀ ਦਾ ਹੁੰਦਾ ਕੂਲਰ।
ਉਹ ਮੰਮੀ ਨਹੀਂ ਯਾਰ,
ਰਹਿਣ ਦੇ ਜੇ ਖੁੱਲਾ, ਦੋ ਕੁ ਟੱਪ ਪਾ ਲੈਂਦੇ ਆ।
ਭਰੋ ਫਿਰ।
ਜਾ ਤੂੰ।
ਜਾਓ ਤੁਸੀਂ।
ਇਹਨੂੰ ਇਹਨੂੰ ਲੈ ਜਾ, ਕੂਲਰ ਨੂੰ ਲੈ ਕੇ ਜਾ ਤੈਨੂੰ।
ਮੈਨੂੰ ਲੈ ਜਾਵਾਂ ਉੱਥੇ।
ਬਿੱਕੂ ਬਿੱਕੂ ਇਸ ਟਾਈਮ ਨਾ ਵੀਕਨੈਸ ਚ ਆਇਆ।
ਮੈਂ ਠੀਕ ਹੁੰਦਾ, ਮੈਂ ਠੀਕ ਹੁੰਦਾ ਨਾ ਫਿਰ ਤਾਂ ਮੈਂ ਕੂਲਰ ਪੰਜ ਕੂਲਰ
ਇੱਕ ਮਿੰਟ ਆ ਦੇ ਲੋ।
ਇਹ ਤਾਂ ਆਪ ਨਾਲ ਕਰਾ ਲੈ ਤੂੰ।
ਪੰਜ ਕੂਲਰ ਭਰ ਦੇਣੇ।
ਚਲੋ ਮੈਂ ਲੈ ਜਾਵਾਂ।
ਚਾਰ ਦਿਨ ਆ, ਚਾਰਾਂ ਦਿਨਾਂ ਬਾਅਦ ਜਿੰਮ 'ਚ ਧੱਕ ਪੈਣੀ ਤੇ ਸਰੀਰ ਤੇ ਕਿੱਦਾਂ ਦਾ ਬਣ।
ਅਸੀਂ ਦੇ ਲੋ ਕੱਪੜੇ ਸਾਰੇ ਧੋਣੇ ਆ, ਬਿਸਤਰੇ ਸਾਰੇ ਧੋਣੇ, ਕੱਪੜੇ ਬਿਸਤਰੇ ਸਾਰੇ ਹੀ ਧੋਣ ਵਾਲੇ ਆ ਸਾਡੇ।
ਉਹਦੇ ਉਹਦੇ ਕਰਦਾ
ਕਿੱਥੇ?
ਇਹਨੇ ਲਾਈ ਇਹਦੇ ਵਿੱਚ ਵੀ ਇਹ ਵੀ ਤੱਕ।
ਮੈਂ ਕਹਿੰਦੀ ਇੱਧਰ ਦੀ ਲਾਓ ਦਾ
ਚੱਲ
ਸਾਈਡ ਜੀ ਨੂੰ ਕਰ ਲਓ ਬਸ। ਇੱਥੇ ਨਾਲੇ ਆ ਤਾਰ ਲੱਗ ਜੂਗੀ ਨਾ। ਆਹ ਦੇਖ ਲਓ, ਅੱਜ ਮੈਂ ਤੁਹਾਡੇ ਹੈੱਡਫੋਨ ਲਾਏ, ਉਹ ਦੇਖ ਲਓ।
ਸ਼ਾਬਾਸ਼, ਪਤਾ ਹੈ ਗਾਲਾਂ ਪੈਣੀਆਂ ਨਹੀਂ ਤਾਂ।
ਲੈ ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਸੀਂ ਆਪਣੇ ਕੁੰਡਲ ਵਾਸਤੇ
ਇਹ ਕਿੱਦਾਂ ਕਰਵਾਉਣਾ ਸੈੱਟ? ਇਹ ਪਾਰਲਰ ਕੋ ਜਾਣਾ ਪੈਣਾ, ਬਾਲ ਸਟੇਟ ਕਰਨ ਵਾਲਿਆਂ ਕੋ।
ਮੰਮੀ ਸਾਡੀ ਦਾ ਕੁੰਡਲ ਵਾਸ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। I hope ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਅੱਜ ਦਾ ਆਪਾਂ ਵਲੌਗ ਕਰਦੇ ਹਾਂ ਆਪਣੇ ਘਰ ਤੋਂ ਸਟਾਰਟ, ਕਿਉਂਕਿ ਤੁਹਾਨੂੰ ਵੀ ਜਿੱਦਾਂ ਪਤਾ ਸੀਗਾ ਕਿ ਆਪਾਂ ਗਏ ਹੋਏ ਸੀਗੇ ਬਾਬਾ ਜੀ ਦੇ ਤੇ ਬਹੁਤ ਸੋਹਣੇ ਦਰਸ਼ਨ ਹੋਏ ਤੇ ਬਹੁਤ ਵਧੀਆ ਸਫ਼ਰ ਹੋਇਆ। ਆਇਆ ਗਿਆ ਸਫ਼ਰ ਬਹੁਤ ਵਧੀਆ। ਆਪਾਂ ਗਏ ਵੀ ਬੜੇ ਵਧੀਆ, ਆਏ ਵੀ ਬੜੇ ਵਧੀਆ, ਤਿੰਨ ਦਿਨ ਲਗਾ ਕੇ ਆਏ ਆ।
ਆਏ ਵਧੀਆ।
ਸੋ ਵਧੀਆ
ਆ ਹੁਣ ਰਾ ਰਾਤੀ ਪਾਇਆ ਸੀ ਕੂਲਰ 'ਚ ਪਾਣੀ, ਉਹ ਹੁਣ ਹੋ ਗਿਆ ਬਹੁਤ ਗਾੜਾ ਗਰਮ, ਉਹ ਅਸੀਂ ਕੱਢਤਾ।
ਆਪਣੇ ਲਈ ਵਧੀਆ ਹੀ ਸੀ। ਆਹ ਮੂਮੈਂਟ ਜਿਹੜਾ ਸੀਗਾ ਉਹ ਸਾਡੇ ਲਈ ਯਾਦਗਾਰ ਮੂਮੈਂਟ ਸੀਗਾ। ਹਾਂ, ਬਹੁਤ ਜ਼ਿਆਦਾ ਗਰਮ ਹੋ ਗਿਆ, ਉਹ ਹੀ ਪਾਣੀ ਕੱਢ ਦਿੱਤਾ।
ਹੁਣ ਅਸੀਂ ਤਾਜ਼ਾ ਪਾਣੀ ਪਾ ਕੇ ਫੇਰ ਕੂਲਰ ਦੀ ਸਪਲਾਈ ਸ਼ੁਰੂ ਕਰਨ ਲੱਗੇ ਹਾਂ
ਹਾਂਜੀ,
ਕਹਿੰਦੇ
ਕਿ ਸਾਡਾ ਕੂਲਰ ਜਿਹੜਾ ਆ ਠੰਡਾ ਹੋ ਜਾਵੇ।
ਟੀਵੀ ਲਾ ਦੇ, ਮੈਂ ਟੀਵੀ।
ਗਰਮੀ ਬਹੁਤ ਆ ਸਾਡੇ ਇੱਥੇ, ਇੰਨੀ ਕੁ ਗਰਮੀ ਹੈ ਸਾਰੇ ਤੁਸੀਂ ਦੇਖ ਸਕਦੇ ਕਿੱਡਾ ਖੁੱਲਾ ਵਿਹੜਾ ਵਾ ਇੱਥੇ ਤਾਂ ਸੇਕ ਹੀ ਸੇਕ ਆ।
ਬਹੁਤ ਜ਼ਿਆਦਾ ਗਰਮੀ ਹੋ ਚੁੱਕੀ ਆ, ਬਹੁਤ ਜ਼ਿਆਦਾ,
ਪਰ ਸਾਨੂੰ ਕੋਈ ਦਰਖਤ ਦੀ ਸੰਭਾਵਨਾ ਸੰਭਾਵਨਾ ਨਹੀਂ ਹੈਗੀ, ਦਰਖਤ ਹੈ ਨਹੀਂ ਇੱਥੇ ਕੋਈ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਔਖਾ। ਸਾਨੂੰ ਦਰਖਤ ਦੀ ਵੀ ਕਿਸੇ ਦੀ ਸੰਭਾਵਨਾ ਨਹੀਂ ਹੈਗੀ। ਸੋ ਆਏ ਸੀ ਹੁਣ ਏਦਾਂ ਕਰਿਆ ਕਰਾਂਗੇ।
ਕਿਉਂਕਿ ਸਾਨੂੰ ਸਹਾਰਾ ਹੈ ਕੂ- ਕੂ- ਕੂਲਰ ਦਾ ਹੀ ਆ। ਹੁਣ ਮਾੜੇ ਮੋਟੇ ਆ ਜਿਹੜੇ ਮੇਰੇ ਕੁੰਡਲ ਵਾਲ ਆ, ਇਹਨਾਂ ਨੂੰ ਜਾਣਾ ਉਹ ਤੁਹਾਡੀ ਗੱ- ਗੱਡੀ ਦੀ ਫੈਲ।
ਹਾਂ, ਸਾਨੂੰ ਕੂਲਰ ਦਾ। ਮੈਂ ਕੀ ਕਹਿੰਦੀ ਆ, ਅੱਜ ਗੱਲ ਸੁਣੋ ਮੜੀ।
ਆਇਆ ਤੁਹਾਨੂੰ ਆਪਾਂ ਦਿਖਾਉਨੇ ਆ। ਕੂਲਰ ਇੱਥੇ ਲੈ ਕੇ ਆਵਾਂਗੇ, ਪਹਿਲਾਂ ਉਹਨੂੰ ਇੱਥੇ ਪਾਣੀ ਪਾਵਾਂਗੇ, ਫਿਰ ਕੂਲਰ ਨੂੰ ਧੋ ਕੇ ਉਹ ਕਮਰੇ ਤੱਕ ਲੈ ਕੇ ਜਾਵਾਂਗੇ। ਸੋ ਹੁਣ ਸਾਡਾ ਦਿਲ ਕਰਦਾ ਸੀ ਕਿ ਅਸੀਂ ਕੂਲਰ ਦੀ ਹਵਾ ਵੀ ਲੈ ਲਈਏ। ਵੇਖੋ, ਮੈਂ ਕਹਿੰਦੀ ਬਾਹਰ ਹੀ ਇਹਨੂੰ ਇੱਥੇ ਬਾਹਰ ਰੱਖ ਕੇ ਕਰੀਏ। ਆਹ ਪਹਿਲਾਂ ਕਮ ਇਹਨੂੰ ਕਰੋ
ਅੰਨੀ ਧੁੱਪ ਆ ਪ੍ਰੀਤੀ, ਬਾਹਰ ਕਿੱਥੇ ਇਹਨੇ ਉਹ ਕਰਨਾ। ਆਏ ਯਾਰ ਖੋਲ ਯਾਰ ਇਹਨੂੰ। ਤੁਸੀਂ ਪੈਕ ਕਰੇ ਕਰ ਦਿੰਦੇ, ਰਾਤ ਹੀ ਲਾਇਆ ਸਵੇਰੇ ਫੇਰ ਪੈਕ ਕਰਤਾ।
ਧਿਆਨ। ਓਏ ਓਏ ਓਏ, ਨਹੀਂ ਨਹੀਂ, ਏਦਾਂ ਹੀ ਕਰਨਾ ਪੈਣਾ ਏ, ਕਿਉਂਕਿ ਪਤਾ ਨਹੀਂ ਹੁੰਦਾ ਨਾ ਉਹਦਾ। ਇੱਧਰੋਂ ਲਾਓ, ਉਧਰੋਂ ਲਾਓ ਤੁਸੀਂ। ਦੇਖੋ ਆਹ ਦੇ ਏਦਾਂ, ਆਹ ਦੇਖੋ, ਏਦਾਂ ਹੋਇਆ ਕਰਨਾ ਇੱਥੇ।
ਇਹਨੂੰ ਫੇਰ ਪਾਣੀ ਉੱਪਰ ਦੀ ਇਹਦੇ ਗੱਤਾ ਚਾੜਤਾ ਸੀ ਪਾਣੀ ਪਾ ਕੇ ਕੂਲਰ ਚ।
ਹੋਰ
ਲੈ ਲੈ ਪਾਣੀ ਪਾਣੀ ਕੂਲਰ ਚ
ਦਿਮਾਗ ਖਰਾਬ ਇਹਦਾ ਮੰਮੀ।
ਏਦਾਂ ਕਰੋ ਨਾ ਵੇਖੋ ਸਾਈਡ ਨੂੰ
ਪਾਏ ਫੇਰ ਗੱਤਾ ਚਾੜ ਦਿੱਤਾ ਸੀ ਦੱਸ। ਚੱਲ
ਗੱਡੀ 'ਚ ਵੱਜ ਜਾਣਾ ਉਧਰੋਂ,
ਤਾਂ
ਉਹ ਵੇਖੂ ਆਹੋ ਦੂਜੀ ਤਰ੍ਹਾਂ ਕਰ ਲਾ ਘੁਮਾ ਲਾ।
ਛਿੱਲ ਹੋ ਜਾਣੀ ਸਾਰੀ।
ਮੈਂ ਵੀ ਇਹਨਾਂ ਨੂੰ ਏਦਾਂ ਹੀ ਕਹਿੰਦੀ, ਏਦਾਂ
ਨਹੀਂ ਘੁੰਮਣਾ ਵੀ ਵਿੱਚ ਨਹੀਂ ਵੱਜਣਾ ਉਹਦੇ।
ਨਹੀਂ
ਤੇ ਹੁਣ ਮੰਮੀ ਕੀ ਆ ਦੇਖੋ ਤਾਂ ਹੁਣ ਏਦਾਂ ਇਹਨੂੰ ਮੈਂ ਘੁਮਾਊਂਗਾ ਤੇ ਉਧਰੋਂ ਵੱਜੂਗਾ ਵਿੱਚ।
ਏਦਾਂ ਕਰ ਲੈਣਾ ਸੀ। ਆਹ ਦੇ ਇੱਥੋਂ ਰੰਗ ਜਿਹਾ ਫੇਟ ਹੋਇਆ ਇੱਥੇ।
ਆਹੋ ਆ ਇੱਥੋਂ ਵੀ
ਵੱਜ ਗਈ ਯਾਰ ਗੱਡੀ, ਦੇਖਿਆ ਮੈਂ ਕਹੀ ਵੀ ਜਾਂਦਾ ਗੱਡੀ 'ਚ ਵੱਜੀ ਜਾਣਾ ਆ, ਫਿਰ ਵਾਰ-ਵਾਰ ਉਹੀ ਕੰਮ
ਵਿਕਰਾ ਨੂੰ ਅਲਮਾਰੀ ਦਿਖਾ ਐਨੂੰ ਕਰ ਇਹਨੂੰ ਆ ਦੇਖੋ ਏਦਾਂ ਘੁਮਾਉਣਾ ਸੀ ਇਹਨੂੰ।
ਹੈ।
ਚੱਲ
ਹੱਸ ਪਿਆ। ਵਾਓ,
ਚਲੋ ਹਵਾ ਬਹੁਤ ਠੰਡੀ ਹੁੰਦੀ ਆ। ਹਾਂ ਹਾਂ ਹੁਣ ਸਹੀ ਆ, ਹੁਣ ਸਹੀ ਆ।
ਮੈਂ ਤਾਂ ਹੁਣ ਬਰਫ ਹੈ ਹੀ ਨਹੀਂ ਹੋਰ।
ਬਰਫ਼ ਪਾ ਹੋਰ ਇਹ 'ਚ।
ਮੈਨੂੰ ਪਰੇ ਹੋਈ
ਅਜੇ ਆ ਚੱਕ ਫੇ ਮੋਟਰ ਚਲਾ ਤੇ
ਸਾਈਡ ਹੋਵੋ ਤਾਂ ਮਾੜਾ ਮੈਂ ਹਵਾ ਲੈ ਕੇ ਦੇਖਾਂ।
ਪਾਣੀ ਵਾਲਾ ਚੱਲੇ ਜਾਂਦੇ ਯਾਰ, ਕੀ ਕਿੱਥੇ ਗਿਆ?
ਪਾਣੀ ਵਾਲਾ ਥੱਲੇ ਤੇ ਨਹੀਂ ਕਿਤੇ ਪਾਣੀ।
ਚੱਲ ਗਿਆ ਚੱਲ ਗਿਆ।
ਚੱਲ ਪਿਆ?
ਪ੍ਰੀਤੀ ਆ ਦੇਖੀ ਨਾ ਇਹਦੇ ਉੱਤੇ ਲਾਗੂ ਲਾਉਂਦੇ ਉੱਪਰ ਨਾ
ਹਾਂ, ਚੱਲ ਪਈ, ਚੱਲ ਪਈ। ਆ ਲਓ, ਆ ਲਾ ਦੋ, ਆ ਲਾ ਦੋ।
ਹਾਏ ਠੰਡੀ ਹਵਾ, ਹਵਾ ਸਹੀ ਆ ਹੁਣ।
ਕਿੱਦਾਂ ਦਾ ਠੰਡ ਲੱਗਦੀ
ਮੈਂ ਤਾਂ ਮੈਂ ਤਾਂ ਉੱਪਰ ਟੱਬ 'ਚ ਜਾਣਾ,
ਤੇ ਜੀ ਮੈਂ ਟੱਪ ਜਾਣਾ
ਮੈਂ ਤਾਂ ਟੱਬ 'ਚ ਜਾਣੀ ਹੋਰ
ਕੂਲਰ 'ਚ ਬਹਿ ਜਾ ਪ੍ਰੀਤੀ,
ਕੂਲਰ ਤਾਂ
ਹੈ
ਕੂਲਰ 'ਚ ਬਹਿ ਜਾ।
ਕਰੰਟ ਲਵਾਉਣਾ
ਚਾਹੀਦੀ ਬਾਹਰ। ਮੈਂ ਕਿਹਾ ਆਪਣੇ ਬਾਬੇ ਦਾ ਸਫ਼ਰ ਕਿੱਦਾਂ ਦਾ ਰਿਹਾ, ਤੁਹਾਨੂੰ ਕਿੱਦਾਂ ਦਾ ਲੱਗਾ?
ਵਧੀਆ ਜੀ,
ਬਹੁਤ ਜ਼ਿਆਦਾ
ਸੋਹਣਾ ਸੀ।
ਮੈਂ ਠੀਕ ਹੀ ਨਹੀਂ ਸੀਗਾ ਮੇਲੇ ਤਾਂ ਯਾਰ।
ਜਾਂਦਿਆਂ ਸਫ਼ਰ ਬਹੁਤ ਐਂਡ ਸੀ,
ਸੁਪਰ ਹੈ ਸੈੱਟ ਸੁਪਰ ਹੈ।
ਸੁਪਰ ਹਿੱਟ। ਜਾਂਦਿਆਂ ਸਾਡਾ ਸਫ਼ਰ ਐ ਨਜ਼ਾਰੇ ਵਾਲਾ ਸੀ। ਉਹ ਜਿਹੜਾ ਮੋਮੈਂਟ ਹੈ ਨਾ, ਸਾਨੂੰ ਨਹੀਂ ਭੁੱਲ ਸਕਦਾ।
ਆਉਂਦਿਆਂ ਦਾ ਵੀ ਵਧੀਆ ਸੀ।
ਆਉਂਦੇ ਨਹੀਂ, ਜਾਂਦਿਆਂ ਤਾਂ ਜ਼ਿਆਦਾ
ਉੱਥੇ ਵਾਲਾ ਵੀ ਵਧੀਆ ਹੀ ਖੜਿਆਂ ਦਾ।
ਆਹ ਤਾਂ ਵਧੀਆ ਸਮਾਂ, ਉਹ ਜ਼ਿਆਦਾ ਵਧੀਆ ਦੱਸਿਆ ਮੈਂ। ਹਾਂ,
ਦੱਸਣਾ ਹੀ ਆ ਨਾ ਪਈ ਕਾਹਦੇ ਸੀ, ਪੜਾਕੇ ਦੇਣੀ ਪਈ ਇੱਕ ਪ੍ਰੀਤੀ ਦੇ। ਆਏ ਰੱਬਾ, ਚੁੱਪ ਕਰਕੇ ਬੋਲੀ ਨਹੀਂ ਕੋਈ, ਝੱਲੀ ਜੀ ਨਾ ਉਹਦੇ ਨਾਲ।
ਮੈਂ ਵਿਚਾਰੀ ਨੇ ਕੀ ਬੋਲਣਾ।
ਬੋਲ ਕੇ ਵੀ ਦੇਖੇ ਤਾਂ ਮੇਰੇ ਮੂਹਰੇ ਜਿੱਦਣ ਬੋਲ ਵੀ ਤੈਨੂੰ ਪਤਾ ਵੀ ਆ ਏਦਾਂ ਬੋਲਣ ਸੀ।
ਆ ਸਾਡਾ ਬੀਪੀ ਚੈੱਕ ਕਰਦਾ ਸੀ।
ਮੰਮੀ ਨੇ ਕਰਦਾ।
ਇਹ ਕਰਦਾ ਆ ਕਰਦਾ ਈ।
ਆਹੋ, ਫੇਰ ਤੇਰਾ ਤੇਰਾ ਉਹ ਲਾਉਂਦਾ ਇਹ ਉਹ ਵੀ ਲਾਉਂਦਾ ਸੀਗਾ, ਤੇਰੇ ਚਾਰਜਰ ਵੀ ਲਾਉਣ ਡਿਆ ਸੀ ਇਹਦੇ ਤੇ ਹੈੱਡਫੋਨ।
ਨੰਨੂ, ਬੀਪੀ ਚੈੱਕ ਕਰ ਦੇ, ਬੀਪੀ ਚੈੱਕ ਕਰਿਓ ਦਾਦੀ ਦਾ। ਡਾਕਟਰ ਸਾਹਿਬ ਆ ਗਏ। ਉਹ ਕਿਹੜਾ ਤਾਂ ਬੋਤਲ ਲੈਣ ਗਿਆ ਆ ਗਏ ਕਾਂਟੂਨ।
ਉਹ ਆਪਣਾ ਉਹ
ਚਲੋ ਜੀ, ਜਾਓ ਕਰੋ ਚੈੱਕ ਬੀਪੀ।
ਉਹਨੂੰ ਆਪਣੇ ਚੀਜ਼ਾਂ ਨਾਲ ਯਾਦ ਆ
ਮੈਂ ਕਹਿੰਦੀ ਆਪਾਂ ਨਾ ਉਹ ਲੈ ਕੇ ਆਈਏ ਐਕਸ ਬੇਬੀ ਫੋਨ
ਕੀ?
ਜਿਹਦੇ ਵਿੱਚ ਘੁੰਮਦੀ ਰਹੇ।
ਆਹੋ।
ਆਰਾਮ ਨਾਲ ਬਹਿ ਗਏ ਉੱਥੇ ਐਨ ਸ਼ਾਮਾਂ ਨੂੰ।
ਮੇਰੇ ਵੱਲੋਂ ਵੀ ਕਰਦੇ ਉਹਨੂੰ ਜੁਗਾੜ ਜੇ ਨੂੰ ਘੁਮਾ ਕੇ ਮਾੜਾ ਜਿਹਾ।
ਕਰਦੇ ਕਰਦੇ
ਆਈ ਕਿ ਤੁਸੀਂ ਵੈਸੇ ਆ ਜਾਂਦੇ
ਮੈਂ ਕਿਹਾ ਸਾਡੇ ਕੋਲ ਆ ਜਾ।
ਐ ਨਹੀਂ ਆਈ ਹਵਾ।
ਅਸੀਂ ਤਾਂ ਅੱਖਾਂ ਜਿਹੀ ਖੁੱਲੀ
ਪ੍ਰੀਤੀ, ਉੱਡ ਨਾ ਜਾਈ, ਪਿੱਛੇ ਅਲਮਾਰੀ ਚ ਨਾ ਵੱਜੀ।
ਅੱਖਾਂ ਤੋਂ
ਨਹੀਂ ਆਈ ਹਵਾ।
ਫਿਰ ਬਾਹਰ ਨੂੰ ਜਾਂਦੀ ਹੈ ਨਾ ਹਵਾ।
ਨਾ ਜੈ ਕਰੀ, ਜੈ ਕਰੀ, ਜੈ ਕਰੀ, ਜੈ। ਤੇ ਓ ਓ ਓ
ਬਾਬੇ ਦਾ ਨਾਮ ਬਾਬੇ ਦਾ
ਦੇਖੀ ਦੇਖੀ ਦੇਖੀ। ਮੱ- ਮੱਕੀ ਨੂੰ ਛੇੜਦਾ, ਮੱਕੀ ਨੂੰ, ਮੱਕੀ ਨੂੰ। ਕੂਲਰ ਤੇ ਮੂਹਰੇ ਜਾਂਦਾ, ਹਵਾ ਨੇ ਚੱਕ ਕੇ ਮਾਰਨਾ ਅਲਮਾਰੀ ਵੱਲ।
ਆਏ ਓਏ, ਬਹੁਤ ਔਖਾ ਗਰਮੀ ਚ। ਅਸੀਂ ਦੇਖੋ ਕੀ ਕਰਨ ਲੱਗੇ ਆ ਬਈ।
ਗੈਸ ਲਾ।
ਹੈਂ?
ਕੀ ਬਣਾਉਣਾ ਹੁਣ? ਚਾਹ ਪੀਣੀ?
ਸਬਜ਼ੀ ਚਾਹ ਬੈਠ ਪੀ, ਤੁਸੀਂ ਪੀਣੀ ਆ? ਬਣਾ ਬਣਾ ਲਓ ਤੁਸੀਂ,
ਬਣਾ ਲਈ ਤੁਸੀਂ? ਵਿਕਰਮ ਨੂੰ ਪੁੱਛੇ।
ਬਣਾ ਲਓ, ਪੀ ਲੈਣਗੇ। ਮੇਰੇ ਤਾਂ ਜੂੜਾ ਹੀ ਖੁੱਲੀ ਜਾਂਦਾ,
ਹੈਂ?
ਜੂੜਾ ਹੀ ਖੁੱਲੀ ਜਾਂਦਾ। ਮੇਰੇ ਹੈਗੇ ਵਾਲ ਸਿਲਕੀ ਬਾਈ, ਮੇਰੇ ਜੂੜਾ ਨਹੀਂ ਲੱਗਦਾ।
ਆਹ ਸੋਹਣੇ ਆ ਨਾ, ਏਦਾਂ ਵਿੱਚ ਟਕਾ ਹੋ ਜਾਂਦੀ ਇਹਦੇ ਹਨਾ।
ਆਹ ਮੇਰੇ ਡਾਰਕ ਸਰਕਲ ਪੈਣ ਲੱਗ ਗਏ।
ਉਹ ਕਿੱਥੇ ਆ? ਤਾਂ ਨਹੀਂ, ਫਰਾਈ ਮੀਟ ਨੂੰ ਨੰਨੂ ਚੱਕੀ ਫਿਰਦਾ ਸੀ, ਕਿੱਥੇ ਰੱਖ ਗਿਆ?
ਤੁਸੀਂ ਲਿਆਂਦਾ ਸੀ ਮਨਵੀਰ ਕੋਲ, ਪਤਾ ਨਹੀਂ।
ਘੁੱਟ ਕੇ ਚਾਹ ਬਣਾਈ ਮੈਂ ਫਿਰ। ਆ ਸਬਜ਼ੀ ਦੇਖੀ।
ਦੇਖਦੇ ਅਸੀਂ ਰੱਖੀ ਆ ਵੀ ਸਬਜ਼ੀ ਗੋਭੀ ਦੀ। ਗੋਭੀ ਦੀ ਸਬਜ਼ੀ ਬਣਾਵਾਂਗੇ ਤੇ ਅੱਜ ਖਾਵਾਂਗੇ।
ਅੱਜ ਗੋਭੀ ਦਾ ਟੇਸਟ ਕਾਫੀ ਟਾਈਮ ਬਾਅਦ ਲੱਗੇ ਬਣਾਉਣਾ ਸੀ, ਕਿਉਂਕਿ ਰਾਤ ਰੁਕੇ ਸੀਗੇ ਬਾਬਾ ਜੀ ਦੇ ਆਣ ਕੇ ਤੇ ਆਪਾਂ ਲੰਗਰ ਵਗੈਰਾ ਨਹੀਂ ਸੀ ਛਕਿਆ, ਤੇ ਇਸ ਕਰਕੇ ਹੁਣ ਆਪਾਂ ਗੋਭੀ ਰਾਤ ਰਾਤ ਮਾਰਨਿੰਗ ਆਣ ਕੇ ਬਣਾਈ ਆ। ਰਾਤ ਅਸੀਂ ਬ੍ਰੈਡ ਤੇ ਉਹ ਖਾ ਲਏ ਸੀ, ਆਪਣੇ ਚਾਹ ਦੇ ਨਾਲ ਬ੍ਰੈਡ ਖਾ ਲਏ ਸੀਗੇ। ਰਾਤ ਸਾਡਾ ਦਿਲ ਹੀ ਨਹੀਂ ਕੀਤਾ ਰੋਟੀ ਰੋਟੀ ਬਣਾਉਣ ਨੂੰ। ਹੁਣ ਗੋਭੀ ਜਿਹੜੀ ਸਾਡੀ ਬਣ ਚੁੱਕੀ ਆ, ਉਹ ਦੇਖ ਸਕਦੇ ਤੁਸੀਂ। ਤੇ ਲਿਆ ਬਈ ਆਹ ਡੱਬੇ ਭਰ,
ਆ ਭਰ ਕੇ ਨਾ ਫਰਿੱਜ ਚ ਲਾ ਦੇ।
ਜਿਹੜੇ ਸਾਡੇ ਡੱਬੇ ਆ ਨਾ,
ਵਿਕਰਮ ਨੂੰ ਪੁੱਛ ਲਵਾਂ ਪੀਣੀ ਚਾਹ?
ਇਹ ਸਾਨੂੰ ਚਾਹੀਦੇ ਹੀ ਆ। ਚਾਹ ਬਣਾ ਲਓ, ਪੀ ਲੈਣਗੇ, ਮੇਲੀ ਨਾ ਬਣਾਇਓ ਪਰ। ਕੂਲਰ ਦੀ ਹਵਾ ਤਾਂ ਠੰਡੀ ਆ ਤੇ ਜਿਹੜਾ
ਕਿੰਨਾ ਟਾਈਮ ਹੋ ਗਿਆ?
ਹਾਂਜੀ ਦੋ ਦਾ ਹੋ ਗਿਆ ਹੋਣਾ। ਕੰਨ ਮੇਰੇ ਨਾ ਖਰਾਬ ਹੋ ਗਏ ਮੰਮਾ, ਉਹਨਾਂ ਟਾਪਸ ਪਾਉਣ।
ਹੁਣ ਤੇਰੇ ਪੈਂਦੇ ਨਹੀਂ।
ਮੈਂ ਨਾ ਉੱਥੋਂ ਬਾਬੇ ਦੇ ਦੇਖਣੇ ਸੀਗੇ ਟਾਪਸ, ਬਾਬੇ ਦੇ ਦੇਖਣੇ ਸੀ ਦੂਜੇ ਟਾਪਸ।
ਹੂੰ।
ਮੰਮਾ ਕਰਦੇ ਪਏ ਆ ਆਪਣਾ, ਬਣਾਉਂਦੇ ਪਏ ਆ ਦਾਲ, ਸਬਜ਼ੀਆਂ। ਸਬਜ਼ੀਆਂ ਖਾਓ ਖਾਓ, ਅਜੇ ਪਿਆਸ ਹੀ ਲੱਗੀ ਜਾਂਦੀ ਆ।
ਪਤਾ ਨਹੀਂ ਕਾਹਤੇ ਪਾਣੀ ਦੀ ਪੀਣਾ ਲੱਗਦਾ ਨਾ, ਪਾਣੀ ਦੀ ਪਿਆਸ,
ਹੂੰ ਪਿਆਸ ਅੱਜ ਲੱਗੀ ਜਾਂਦੀ ਪਤਾ ਨੀ।
ਮੂੰਹ ਸੁੱਕੀ ਜਾਂਦਾ।
ਆਪਾਂ ਨਾ ਮੰਮਾ ਬੋਤਲਾਂ ਲੈ ਕੇ ਆਉਂਦੇ ਆ,
ਆਹੋ, ਨਵੀਆਂ ਲਿਆਈਆਂ ਪਾਣੀ ਰੱਖਣ ਵਾਲੀਆਂ
ਹਨਾ? ਹਾਂ, ਪਾਣੀ ਰੱਖਣ ਵਾਲੀਆਂ ਬੋਤਲਾਂ ਉਹ ਵਧੀਆ ਆ।
ਹੋ ਹੀ ਸਕਦੀ ਨਾ।
ਹੋਰ
ਚਾਹ ਹੋ ਗਈ,
ਚਾਹ ਲੱਗੇ ਰੱਖਣ,
ਚਾਹ ਦੀ ਤਿਆਰੀ ਤਿਆਰੀ
ਚਾਹ ਦਾ ਪਿਆਲਾ ਪੀ ਲਈਏ। ਆ ਵਾਹਿਗੁਰੂ, ਹੁਣ ਆਉਂਦੀ ਪਈ ਸਾਨੂੰ ਨੀਂਦ।
ਤੇ ਫਿਰ ਰਹਿ ਨਾ ਚਾਹ।
ਮਰਜ਼ੀ ਆ, ਤੁਸੀਂ ਪੀਣੀ, ਮੈਂ ਤਾਂ ਨਹੀਂ ਪੀਣੀ।
ਪੁੱਛ ਲੈਣੀ ਵਿਕਰਮ ਕੀ ਕਹਿੰਦਾ ਪਹਿਲਾਂ, ਮੁੜ ਕੇ ਮੈਂ ਇਕੱਲੀ ਥੋੜੀ ਪੀਣੀ।
ਪੁੱਛਾਂ?
ਪੁੱਛ ਗਿਆ।
ਪੁੱਛ ਕੇ ਆਉਂਦੀ। ਅਸੀਂ ਪਹਿਲਾਂ ਚਾਹ ਪੁੱਛ ਲਈਏ ਪੀਣੀ ਆ ਕਿ ਨਹੀਂ ਪੀਣੀ। ਜੇ ਤਾਂ ਪੀਣੀ ਹੋਈ ਫਿਰ ਬਣਾ ਲਾਂਗੇ, ਜੇ ਨਹੀਂ ਪੀਣੀ ਫਿਰ ਮੰਮਾ ਕਹਿੰਦੇ ਮੈਂ ਇਕੱਲੀ ਨੇ ਕੀ ਕਰਨ ਲਈ ਪੀਣੀ ਆ। ਚਾਹ ਪੀਣੀ ਆ? ਨਹੀਂ ਪੀਣੀ?
ਲਿਆ ਦੋ ਜੀ, ਲਿਆ ਦੋ,
ਕੀ
ਲਿਆ ਦੋ ਜੀ, ਲਿਆ ਦੋ। ਸ਼ੀਸ਼ਿਆਂ ਨੂੰ ਛੱਡ ਦਿੱਤਾ ਪੁੱਛਣਾ ਮੈਂ ਨੀ, ਤੂੰ ਹੀ ਦੱਸ ਕਿੰਨੀ ਸੋਹਣੀ ਲੱਗਣਾ ਮੈਂ।
ਅਮਾ ਪੀਣੀ ਆ? ਪੀਣੀ ਆ ਕਹਿੰਦੇ। ਪੀਣੀ ਆ। ਪਹਿਲਾਂ ਪੁੱਛ ਕੇ ਆਈਏ ਕੀ ਕਹਿਣਾ।
ਮਨਵੀਰ ਸਾਡਾ ਲੰਮੇ ਪੈ ਚੁੱਕਾ ਆ। ਇਹ ਬੀਆ ਭਾਈਏ।
ਅੱਛਾ, ਇੱਕ ਰੀਲ ਬਣਾਈਏ। ਮਨਵੀਰ ਨੂੰ ਲੈ ਚੱਲੇ ਆ। ਲੋ ਜੀ, ਚੱਲ ਗਿਆ ਮਨਵੀਰ।
ਇਹਨੇ ਹਾਂਜੀ ਹਾਂਜੀ ਮੈਂ ਤਾਂ ਮਨਵੀਰ ਲਾ ਚੱਲੇ।
ਮਨਵੀਰ ਨੂੰ ਲੋ ਜੀ, ਸਾਡੇ ਮ- ਮਨਵੀਰ ਨੂੰ ਲੈ ਚੱਲੇ ਆ, ਲੈ ਚੱਲੇ ਆ।
ਆਣਾ ਨਹੀਂ ਬਾਕੀ ਅਸੀਂ।
ਉਹ ਬਹਿ ਕਿੱਦਾਂ ਗਿਆ ਉਹਦੇ? ਆ ਗਿਆ ਵਾਪਸ ਉਹਦੇ, ਆ ਉਹਦੇ।
ਉਹਨੇ ਨਹੀਂ ਜਾਣਾ।
ਤੈਨੂੰ ਮੈਂ ਕਿਹਾ ਹੀ ਨਾ, ਇਹਨੇ ਹੁਣੀ ਵਾਪਸੀ ਹੋਣਾ ਆ। ਆ ਗਿਆ ਕਿ ਨਹੀਂ? ਇਹ ਇਦਾਂ ਕਰਦਾ ਨਾ ਇਹਨੇ।
ਤੁਹਾਡਾ ਮੂੰਹ ਕਿੱਦਾਂ ਦਾ ਬਣ ਗਿਆ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ। ਹੈਂ?
ਹੈਂ, ਆ ਗਿਆ ਉਹਦੇ, ਆ ਗਿਆ।
ਤੁਹਾਡਾ ਮੂੰਹ ਕਿੱਦਾਂ ਦਾ ਬਣ ਗਿਆ?
ਲੈ ਮੁੰਡਾ ਆ ਉਹ। ਮੇਰੇ ਤਾਂ ਦਿਲ ਲੱਗਦਾ ਨਹੀਂ ਮੇਰਾ।
ਹੈਂ?
ਮੇਰਾ ਕਿੱਥੇ ਦਿਲ ਲੱਗਦਾ? ਉਹ ਆ ਗਿਆ। ਕੀ ਹੋ ਗਿਆ? ਹੋ ਗਿਆ ਨਹੀਂ?
ਨਹੀਂ, ਬਾਹਰ ਦਾ ਸੀਗਾ, ਮੰਮਾ ਨੇ ਕਹਿਣਾ।
ਕਹਿੰਦਾ ਗਾ ਲੈਣੀ ਗਾ।
ਹਾਂਜੀ,
ਗਾ ਕਹਿੰਦਾ ਘੋੜਾ ਗਾ।
ਆ ਜਾ, ਚੱਲ ਆ ਜਾ ਹੁਣ।
ਆ ਜਾਓ ਹੁਣ।
ਚਲੋ ਚੀਜ਼ੀ ਲੈਣ ਚੱਲੀਏ।
ਚੱਲ ਆ ਜਾ, ਚੀਜ਼ੀ ਲੈ ਕੇ ਆ ਜਾ।
ਚਲੋ ਚੀਜ਼ੀ ਲੈਣ ਚੱਲੀਏ, ਉਹ ਗੱਡੀ 'ਚ, ਤੁਹਾਡੀ ਗੱਡੀ 'ਚ ਜਾਣਾ ਨਾ।
ਚੱਲ ਆ, ਗੱਡੀ ਚਲੀ ਚੀਜ਼ੀ ਲੈ। ਚੱਲ ਆ ਜਾ।
ਚਲੋ ਗੱਡੀ ਚਲੀਏ ਚੀਜ਼ੀ ਲੈਣ। ਚਲੋ ਮੈਂ ਵੀ ਜਾਣਾ ਨਾਲ ਤੁਹਾਡੇ।
ਚੱਲ ਇਹਨੂੰ ਮੈਂ ਲਿਆਈ ਜਾਂਦਾ ਫਿਰ।
ਚਲੋ ਸਾਰੇ ਚੱਲਦੇ, ਚੱਪਲ ਪਾਓ। ਮੈਂ ਵੀ ਜਾਣਾ ਨਾਲ ਤੁਹਾਡੇ।
ਚਲੋ ਆ ਜਾਓ ਫਿਰ, ਚਲੀਏ ਚੀਜ਼ੀ ਲੈਣ।
ਚੱਪਲ ਪਾਓ, ਚੱਪਲ ਪਾਓ ਤੁਸੀਂ। ਜੇ ਚੱਪਲ ਪਾ ਕਿੱਥੇ ਖੜੇ?
ਚੱਲ ਆ ਯਾਰ, ਚੱਪਲ ਪਾਈਏ।
ਚਲ ਚੱਪਲ ਪਾ ਕੇ ਆਓ। ਆਪਾਂ ਇੱਥੇ ਖੜੇ ਆਂ ਅੰਦਰ, ਇੱਥੇ ਖੜੇ, ਚੱਪਲ ਪਾ ਕੇ ਆਓ।
ਬਾਈ ਕਰੂਗਾ, ਆ ਗਿਆ ਮੈਂ ਕਹਿ ਦੇ।
ਆਪਾਂ ਵੀ ਇੱਥੇ ਆ। ਦਿਲ ਲੱਗ ਗਿਆ।
ਕੀ ਚੱਲ ਗਏ, ਲੈ ਗਏ। ਉਹ ਸੱਚੀ ਓਏ, ਬਾਏ ਕਰਦੇ ਚਲ ਗਿਆ।
ਹੁਣ
ਨਹੀਂ, ਇਹਨੇ ਰੋਣ ਲੱਗ ਪੈਣਾ, ਦੇਖ ਲਈ ਤੂੰ, ਲਿਖਾ ਕੇ ਲੈ ਲਾ। ਇਹਨੇ ਨਹੀਂ ਆਣਾ, ਇਹਨੇ ਵਾਪਸੀ ਹੋਣਾ। ਦੇਖੀ, ਦੇਖੀ ਤਾਂ ਹੁਣੀ ਰੌਲਾ ਪਾਉਂਦਾ, ਦੇਖੀ। ਨਹੀਂ ਜਾਂਦਾ, ਛੱਡਣ ਆਉਣਾ ਪੈਣਾ ਉਹਨਾਂ ਨੂੰ, ਦੇਖ ਲਈ। ਮੈਨੂੰ ਗੱਡੀ 'ਚ ਜਾਣਾ ਪੈਣਾ ਲੈਣ।
ਇਹਨਾਂ ਦਾ ਤੇਲ।
ਇਹ ਵਿਚਾਰੇ ਤੇ ਉਹ ਰੁਕ ਗਈ ਐਕਟਿਵਾ, ਰੁਕ ਗਈ ਉਹਦੇ। ਤੈਨੂੰ ਮੈਂ ਕਿਹਾ ਸੀ ਨਾ, ਤੈਨੂੰ ਮੈਂ ਪਹਿਲੇ ਕਿਹਾ ਸੀ ਉਹਦੇ। ਦੇਖਿਆ, ਦੇਖਿਆ, ਤੈਨੂੰ ਕਿਹਾ ਸੀ ਨਾ ਮੈਂ, ਮੈਨੂੰ ਪਤਾ ਸੀ। ਹਾਂਜੀ, ਲਓ ਜੀ, ਆਪਾਂ ਆਏ ਹਾਂ ਗੱਡੀ ਧਵਾਉਣ। ਗੱਡੀ ਹੋ ਗਈ ਸੀ ਬਹੁਤ ਹੀ ਜ਼ਿਆਦਾ ਗੰਦੀ। ਸੋ ਹਿਮਾਚਲ ਗਏ ਸੀ ਤੇ ਗੱਡੀ ਬਹੁਤ ਜ਼ਿਆਦਾ ਗੰਦੀ ਹੋ ਗਈ ਸੀ। ਸੋ ਆਪਾਂ ਗੱਡੀ ਧਵਾਉਣ ਆਏ ਆ ਤੇ ਗੱਡੀ ਆਪਾਂ ਧਵਾਉਂਦੇ ਪਏ ਭਾਜੀ ਉਹਨਾਂ ਤੋਂ। ਭਾਜੀ ਉਹਨੇ ਵੀ ਆਪਣੇ ਖਾਸ ਬੰਦੇ ਆ ਤੇ ਸਰਵਿਸ ਸਟੇਸ਼ਨ ਆ ਆਪਣੇ ਐਮ ਸੀ ਸਾਹਿਬ ਉਹਨਾਂ ਦਾ, ਤੇ ਇਹ ਵੀ ਆਪਣੇ ਰਿਸ਼ਤੇਦਾਰ ਹੀ ਆ। ਸੋ ਤੇ ਹੁਣ ਗੱਡੀ ਆ ਜਿਹੜੀ ਵੀ ਟਨਾ ਟਨ ਹੋ ਗਈ, ਹਜੇ ਤਾਂ ਪਾਣੀ ਵੱਜਿਆ ਕੱਲਾ ਇਹ, ਹਜੇ ਤੇ ਸ਼ੈਂਪੂ ਵੱਜਣਾ ਆ। ਜਦੋਂ ਸ਼ੈਂਪੂ ਵੱਜ ਗਿਆ ਫੇਰ ਹੀ ਗੱਲਬਾਤ ਪੂਰੀ ਜੱਸ ਹੋਣੀ ਆ। ਤੁਸੀਂ ਹੁਣ ਦੇਖੀ ਚੱਲੋ ਵੀ ਗੱਡੀ ਤਾਂ ਵਾਸ਼ ਆਉਂਦੀ ਆ ਪ੍ਰੋਪਰ ਵਧੀਆ ਤਰੀਕੇ ਨਾਲ ਭਾਈ ਉਹਨੇ ਕਰਨ ਦੇ ਨੇ।
ਇੱਕ ਨੰਬਰ ਦਾ ਕੰਮ ਹੋਊਗਾ। ਹਾਂ, ਲੋ ਜੀ, ਸਰਫ ਵੱਜ ਗਈ ਸਰਫ। ਇਸ ਤੋਂ ਬਾਅਦ ਕੱਪੜੇ ਵੱਜਣਾ ਹੁਣ। ਸਰਫ ਵੱਜ ਗਈ ਤੇ ਆਪਣਾ ਭੋਗਪੁਰ ਤੋਂ ਆਦਮਪੁਰ ਰੋਡ ਕਹਿੰਦੇ ਆ ਵੀ। ਲੋ ਜੀ, ਰੌਣਕਾਂ ਲੱਗੀਆਂ ਪਈਆਂ ਸਾਡੇ ਰੋਡ ਤੇ। ਇਹ ਰੋਡ ਆਪਣੇ ਘਰ ਦੇ ਘਰ ਘਰ ਵਾਲਾ ਰੋਡ ਹੈ, ਮਤਲਬ ਜਿੱਥੇ ਆਪਾਂ ਰਹਿੰਦੇ ਆ ਨਾ, ਉਹੀ ਰੋਡ ਆ ਇਹ। ਇੱਧਰੋਂ ਤੇ ਇੱਧਰ ਤੀਕਰ, ਉਹ ਤੀਕਰ। ਲੋ ਜੀ, ਇੱਥੋਂ ਘਰ ਆਪਣਾ ਨੇੜੇ ਹੀ ਆ ਬਿਲਕੁਲ, ਇੱਕ ਇੱਕ ਡੇਢ ਮਿੰਟ 'ਚ ਬੰਦਾ ਪਹੁੰਚ ਜਾਂਦਾ ਘਰ ਦੇ ਲਾਗੇ। ਗੱਡੀ ਧੋ ਹੋ ਜਾਵੇ ਫਟਾਫਟ। ਮੈਂ ਸਮਾਨ ਸਮੂਨ ਲੈਣ ਆਇਆ ਸੀ, ਪ੍ਰੀਤੀ ਨੂੰ ਕਿਹਾ ਮੈਂ ਆ ਗਿਆ ਤੇ ਮੈਂ ਗੱਡੀ ਧਵਾਉਣ ਲੱਗ ਪਿਆ। ਲੋ ਜੀ, ਪਾਣੀ ਵੱਜਣਾ ਹੁਣ ਗੱਡੀ ਤੇ। ਗੱਡੀ ਹੋ ਗਈ ਆਪਣੀ ਕਲੀਨ।